ਵੱਖ ਧਾਰਮਿਕ ਆਗੂ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪਰਮ ਸਤਿਕਾਰਯੋਗ ਸਾਥੀਓ, ਜਿਹੜੀ ਇਹ ਘਟਨਾ ਛੱਬੀ ਜਨਵਰੀ ਅੰਮ੍ਰਿਤਸਰ ਵਿਖੇ ਹੋਈ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਹੈ। ਇਹਦੇ ਪਿੱਛੇ ਬਹੁਤ ਵੱਡਾ ਕਿਸੇ ਦਾ ਹੱਥ ਹੈ। ਲੇਕਿਨ ਜੇ ਸਰਕਾਰ, ਪੰਜਾਬ ਦੀ ਸਰਕਾਰ ਵੀ ਚੰਗੀ ਤਰ੍ਹਾਂ ਛਾਣਬੀਣ ਕਰ ਲੇ, ਤਾਂ ਇਹ ਮੈਨੂੰ ਲੱਗਦਾ ਤਾਂ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਬੰਦੇ ਫਸਣਗੇ ਜਿਨ੍ਹਾਂ ਨੇ ਉਸ ਸਿਰ ਫਿਰੇ ਇਨਸਾਨ ਨੂੰ ਸਮਝਾ ਕੇ ਬੁਝਾ ਕੇ ਬੁੱਤ ਤੇ ਭੇਜਿਆ ਬਾਬਾ ਸਾਹਿਬ ਦੇ ਤੋਂ। ਇਹਨਾਂ ਦੀ ਸਾਜ਼ਿਸ਼ ਹੈ। ਤੋਂ ਸਤਿਕਾਰਯੋਗ ਸਾਥੀਓ, ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਅਸੀਂ ਤਾਂ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਹਲਕਾ ਇੰਚਾਰਜ, ਅਸੀਂ ਅਠਾਈ ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਇਸੇ ਇਸ ਘਟਨਾ ਦਾ ਵਿਰੋਧ ਕੀਤਾ, ਤੁਸੀਂ ਸਾਰਿਆਂ ਨੇ ਦੇਖਿਆ। ਔਰ ਅੱਜ ਸਮਰਾਲੇ ਦੇ ਅੰਦਰ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਆਈਆਂ ਨੇ, ਮੈਂ ਇਹਨਾਂ ਜੀ ਆਇਆਂ ਵੀ ਆਖਦਾ, ਧੰਨਵਾਦ ਵੀ ਕਰਦਾ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਇਕੱਠੇ ਹੋਣਾ ਪੈਣਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਬੰਦ ਕਮਰੇ ਦੇ ਵਿੱਚ ਬੈਠ ਕੇ ਦੇਸ਼ ਦਾ ਸੰਵਿਧਾਨ ਲਿਖਿਆ। ਉਹ ਸੰਵਿਧਾਨ ਜਦੋਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ, ਉਸ ਤੋਂ ਪਹਿਲਾਂ ਇਸ ਭਾਰਤ ਦੇਸ਼ ਦੀ ਧਰਤੀ ਤੇ ਕਦੇ ਵੋਟ ਨਹੀਂ ਸੀ ਪਿਆ ਕਰਦੀ। ਸਤਿਕਾਰਯੋਗ ਸਾਥੀਓ, ਬਾਬਾ ਸਾਹਿਬ ਨੇ ਸਾਡੇ ਗਰੀਬ ਲੋਕਾਂ ਨੂੰ, ਐਸਸੀ, ਬੀਸੀ, ਜਿੰਨੇ ਵੀ ਅਸੀਂ ਮਿਨੋਰਟੀਆਂ ਜਿੰਨੀਆਂ ਸਾਡੀਆਂ, ਸਾਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ। ਤੋ ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੂੰ ਇਹੀ ਤਕਲੀਫ ਆ ਕਿ ਕੱਲ੍ਹ ਨੂੰ ਅਗਰ ਦਲਿਤ ਸਮਾਜ ਦੇ ਲੋਕ ਇਕੱਠੇ ਹੋ ਗਏ, ਇਹਨਾਂ ਨੂੰ ਸਮਝ ਆ ਗਈ, ਵੋਟ ਦਾ ਪਤਾ ਲੱਗ ਗਿਆ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਰਾਜ ਖੁੱਸ ਜਾਵੇਗਾ। ਤੋ ਸਤਿਕਾਰਯੋਗ ਸਾਥੀਓ, ਇਹ ਕੋਈ ਅੱਜ ਨਵੀਂ ਗੱਲ ਨਹੀਂ। ਬਾਬਾ ਸਾਹਿਬ ਦਾ ਬੁੱਤ ਤੋੜਨਾ ਕੋਈ ਪਹਿਲੀ ਵਾਰ ਨਹੀਂ। ਭਾਰਤ ਦੇਸ਼ ਦੀ ਧਰਤੀ ਤੇ ਇੱਦਾਂ ਦੇ ਬਹੁਤ ਚਾਂਸ ਹੋ ਚੁੱਕੇ ਨੇ ਪਹਿਲਾਂ ਵੀ। ਮਨੂ ਸਿਮਰਤੀ ਕੀ ਕਹਿੰਦੀ ਹੈ? ਢੋਲ ਗਵਾਰ ਪਸ਼ੂ ਸੂਦਰ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਤੋ ਸਤਿਕਾਰਯੋਗ ਸਾਥੀਓ, ਬਾਬਾ ਸਾਹਿਬ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਦਲਿਤ ਸਮਾਜ ਦੇ ਵਿੱਚ ਪੈਦਾ ਹੋਏ ਸਾਰੇ ਲੋਕਾਂ ਦੀ ਗੱਲ ਕੀਤੀ ਹੈ। ਪੂਰੇ ਭਾਰਤ ਦੇਸ਼ ਦੇ ਜਿੰਨੇ ਵੀ ਧਾਰਮਿਕ ਜਥੇ ਧਾਰਮਿਕ ਨੇ, ਜਿੰਨੇ ਵੀ ਜਥੇਬੰਦੀਆਂ ਨੇ, ਸਾਰਿਆਂ ਦੀ ਉਹਨੇ ਗੱਲ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਲੈ ਕੇ ਦਿੱਤੀ ਹੈ ਸਾਨੂੰ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਫੇਰ ਦੁਬਾਰਾ ਬੇਨਤੀ ਕਰਦਾ, ਅਪੀਲ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਕੱਠੇ ਹੋਣਾ ਪੈਣਾ। ਆਹ ਜਿਹੜੀ ਅੱਜ ਆਮ ਆਦਮੀ ਪਾਰਟੀ ਸਰਕਾਰ ਆ ਪੰਜਾਬ ਦੇ ਅੰਦਰ, ਬੜਾ ਤਕੜਾ ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ। ਇਹਨਾਂ ਨੇ ਆਪਣੇ ਸਰਕਾਰੀ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਲਾ ਰੱਖੀ ਹੈ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਰੱਖੀ ਆ, ਲੇਕਿਨ ਇਹਨਾਂ ਦੀ ਜਿਹੜੀ ਵਿਚਾਰਧਾਰਾ ਉਹ ਇਹਨਾਂ ਦੇ ਉਲਟ ਹੈ। ਤੋ ਸਤਿਕਾਰਯੋਗ ਸਾਥੀਓ, ਸਾਨੂੰ ਸਮਝਣ ਦੀ ਜ਼ਰੂਰਤ ਹੈ। ਭਗਵੰਤ ਮਾਨ ਦਾ ਕੋਈ ਠੋਸ ਬਿਆਨ ਨਹੀਂ ਬਿਆਨ ਨਹੀਂ ਪੜ੍ਹਿਆ ਅੱਜ ਤੱਕ ਜਿਹੜਾ ਕਹੇ ਕਿ ਵੀ ਹਾਂ, ਅੱਜ ਤੱਕ ਮੇਰਾ ਸਾਲ ਮੇਰੇ ਹਿਸਾਬ ਨਾਲ ਪਤਾ ਲੱਗ ਜਾਣਾ ਚਾਹੀਦਾ ਸੀ ਇਹ ਕਿਹਦਾ ਹੱਥ ਆ, ਕਿਹਦੀ ਸਾਜ਼ਿਸ਼ ਹੈ। ਪਰ ਸਤਿਕਾਰਯੋਗ ਸਾਥੀਓ, ਸਾਨੂੰ ਸੋਚ ਔਰ ਸਮਝ ਲੈਣ ਦੀ ਜ਼ਰੂਰਤ ਹੈ। ਮੈਂ ਤੁਹਾਡਾ ਇੱਕ ਵਾਰੀ ਫੇਰ ਸਾਰਿਆਂ ਦੇ ਜਥੇਬੰਦੀਆਂ ਜਿੰਨੇ ਵੀ ਆਗੂ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਅਮਰ ਰਹੇ, ਅਮਰ ਰਹੇ, ਅਮਰ ਰਹੇ, ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਦੀ ਸੋਚ ਤੇ। ਸਾਥੀਓ, ਬਈ ਕੋਈ ਜਥੇਬੰਦੀ ਦੇ ਆਗੂ ਰਹਿ ਨਾ ਜਾਵੇ ਫਿਰ ਬਾਅਦ ਦੇ ਵਿੱਚ। ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਦੀ ਸੋਚ ਤੇ। ਆਟਾ ਵਿਕ ਰਿਹਾ ਪੰਜਾਹ ਰੁਪਏ ਕਿਲੋ, ਮੱਕੀ ਦਾ ਆਟਾ ਵਿਕ ਰਿਹਾ। ਉਹ ਨੌਂ ਸੌ ਗ੍ਰਾਮ ਦੀ ਬੋਤਲ ਆ ਜਿਹੜੀ ਤੇਲ ਦੀ, ਡੇਢ ਸੌ ਰੁਪਏ ਦੀ ਵਿਕ ਰਹੀ ਹੈ। ਘੀ ਵਿਕ ਰਿਹਾ ਡੇਢ ਸੌ ਰੁਪਏ ਕਿਲੋ। ਪਿੱਛੇ ਸਾਰੇ ਪਿੱਛੇ ਹੋ ਜਾ ਯਾਰ, ਬੰਦੇ ਦੇ ਥੋੜਾ ਜਿਹਾ ਪਲਾਸਟਿਕ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਮੁੱਦੇ ਤੇ ਤੁਸੀਂ?
ਮੈਂ ਰਵਿੰਦਰਪਾਲ ਸਿੰਘ, ਹਲਕਾ ਪ੍ਰਧਾਨ, ਬਹੁਜਨ ਸਮਾਜ ਪਾਰਟੀ ਸਮਰਾਲਾ। ਜਿਹੜਾ ਅੱਜ ਦਾ ਅਸੀਂ ਇਹ ਬਾਬਾ ਸਾਹਿਬ ਦੇ ਮੂਰਤ ਨਾਲ ਛੇੜਖਾਨੀ ਕਰਨ ਦੇ ਵਿਰੋਧ ਦੇ ਵਿੱਚ ਸਮਰਾਲੇ ਮਾਰਚ ਦਾ ਪ੍ਰੋਗਰਾਮ ਬਣਾਇਆ, ਸਾਰੀਆਂ ਸਮਾਜਿਕ ਜਥੇਬੰਦੀਆਂ ਤੇ ਰਾਜਨੀਤਿਕ ਜਥੇਬੰਦੀਆਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ ਤੇ ਇਸ ਵਿੱਚ ਆਮ ਆਦਮੀ ਪਾਰਟੀ ਤੋਂ ਇਲਾਵਾ ਸਾਰੀਆਂ ਪਾਰਟੀਆਂ ਸ਼ਾਮਲ ਹੋਈਆਂ ਨੇ ਤੇ ਅਸੀਂ ਇਸ ਜਿਹੜੀ ਇਸ ਘਟਨਾ ਦੀ ਪੁਰਜੋਰ ਨਿਖੇਧੀ ਕਰਦੇ ਹਾਂ, ਕਿਉਂਕਿ ਬਹੁਜਨ ਸਮਾਜ ਆ ਜਿਹੜਾ ਉਹ ਬੇਹੱਦ ਗੁੱਸੇ ਦੇ ਵਿੱਚ ਆ। ਅਸੀਂ ਇਹ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਇਹੋ ਜਿਹੀਆਂ ਘਟਨਾਵਾਂ ਨੂੰ ਜੇ ਨੱਥ ਪਾਉਣੀ ਆ ਤਾਂ ਬਹੁਜਨ ਸਮਾਜ ਨੂੰ ਇਕਜੁੱਟ ਹੋਣਾ ਪਏਗਾ। ਅਸੀਂ ਚਾਹੁੰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਜਿੱਥੇ ਵੀ ਤਕੜੀ ਹੋਈ ਆ, ਉੱਥੇ ਕਿਸੇ ਵੀ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਹੋਰ ਸਾਜ਼ਿਸ਼ਕਾਰ ਨੇ ਕੋਈ ਇਹੋ ਜਿਹੀ ਘਟਨਾ ਨਹੀਂ ਕੀਤੀ। ਔਰ ਜਿੱਥੇ ਅਸੀਂ ਵੱਖਰੇ ਬਿਖਰੇ ਹੋਏ ਆ, ਇਕੱਲੇ ਇਕੱਲੇ ਆ, ਵੱਖ-ਵੱਖ ਰਾਜਸੀ ਪਾਰਟੀਆਂ ਸਾਨੂੰ ਵੋਟ ਬੈਂਕ ਵਜੋਂ ਵਰਤ ਰਹੀਆਂ, ਅਸੀਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਦਲਿਤ ਭਾਈਓ, ਜੇਕਰ ਤੁਸੀਂ ਅਣਖ ਦੀ ਜ਼ਿੰਦਗੀ ਜਿਉਣੀ ਆ ਤਾਂ ਅਸੀਂ ਬਹੁਜਨ ਸਮਾਜ ਪਾਰਟੀ ਦੇ ਇਹ ਮੈਂਬਰ ਵਜੋਂ ਸੇਵਾ ਕਰੀਏ, ਸਾਡੇ ਸਮਾਜ ਨੂੰ ਅਸੀਂ ਇੱਕ ਕਰਕੇ ਆਪਣਾ ਰਾਜ ਲਿਆਈਏ। ਆਉਣ ਵਾਲੀ ਜਿਹੜੀਆਂ ਵਿਧਾਨ ਸਭਾ ਚੋਣਾਂ ਸਤਾਈ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਾਰਟੀ ਇੱਕ ਮੁੱਖ ਰਾਜਨੀਤਿਕ ਘਾੜੇ ਵਜੋਂ ਉੱਭਰੇ ਤੇ ਸਾਡਾ ਸਰਕਾਰ 'ਚ ਹਿੱਸੇਦਾਰੀ ਹੋਵੇ। ਸੋ ਮੈਂ ਸਾਰੇ ਦਲਿਤ ਵੀਰਾਂ ਨੂੰ, ਹੋਰ ਬਹੁਜਨ ਸਮਾਜ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਘਟਨਾਵਾਂ ਤੋਂ ਰੋਕਣ ਨੂੰ ਰੋਕਣ ਲਈ ਇੱਕਮੁੱਠ ਹੋ ਜਾਓ। ਜੈ ਭੀਮ, ਜੈ ਭਾਰਤ।
ਹਾਂਜੀ ਮੰਡਿਆਲਾ ਸਾਹਿਬ, ਆਪਾਂ ਇਸ ਤੇ ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਦਲਵੀਰ ਸਿੰਘ ਮੰਡਿਆਲਾ, ਇੰਚਾਰਜ ਹਲਕਾ ਸਮਰਾਲਾ, ਬਹੁਜਨ ਸਮਾਜ ਪਾਰਟੀ। ਔਰ ਮੈਂ ਜਿਹੜਾ ਅੱਜ ਦਾ ਸਾਡਾ ਇੱਕ ਵਿਸ਼ਾ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਪੂਰੇ ਪੰਜਾਬ ਨੂੰ ਪਤਾ, ਪੂਰੇ ਭਾਰਤ ਦੇਸ਼ ਨੂੰ ਪਤਾ, ਸਾਰੀਆਂ ਸਰਕਾਰਾਂ ਨੂੰ ਪਤਾ ਕਿ ਛੱਬੀ ਜਨਵਰੀ ਵਾਲੇ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜੋ ਬੁੱਤ ਨਾਲ ਘਿਨਾਉਣੀ ਹਰਕਤ ਕੀਤੀ ਗਈ ਅੰਮ੍ਰਿਤਸਰ ਵਿਖੇ। ਹੁਣ ਅੱਜ ਦੱਸਦੇ ਨੇ ਕਿ ਉਹ ਸ਼ਰਾਰਤੀ ਅਨਸਰ ਮੰਦਬੁੱਧੀ ਹੈ, ਲੇਕਿਨ ਮੈਂ ਇੱਥੇ ਗੱਲ ਕਹਿਣੀ ਚਾਹਾਂਗਾ ਕਿ ਮੰਦਬੁੱਧੀ ਨੂੰ ਬਾਬਾ ਸਾਹਿਬ ਦਾ ਬੁੱਤ ਹੀ ਕਿਉਂ ਦਿਖਿਆ, ਜਾਂ ਮੰਦਬੁੱਧੀਆਂ ਨੂੰ ਗੁਰੂ ਗ੍ਰੰਥ ਸਾਹਿਬ ਹੀ ਕਿਉਂ ਦਿਖਦਾ? ਜਿਹੜੇ ਮੰਦਬੁੱਧੀ ਨੇ ਆਪਣੇ ਬਾਪ ਦੇ ਸਿਰ 'ਚ ਕਿਉਂ ਨਹੀਂ ਧੌੜਾ ਮਾਰਿਆ, ਆਪਣੀ ਮਾਂ ਦੇ ਕਿਉਂ ਨਹੀਂ ਮਾਰਿਆ, ਜਾਂ ਆਪਣੇ ਕਿਸੇ ਹੋਰ ਰਾਜਨੀਤਿਕ ਪਾਰਟੀ ਦੇ ਕਿਉਂ ਨਹੀਂ ਮਾਰਿਆ? ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਲਿਤਾਂ ਦੇ ਮਸੀਹਾ, ਜਿਨ੍ਹਾਂ ਨੇ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ, ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਬੰਦ ਕਮਰੇ ਵਿੱਚ ਬੈਠ ਕੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਦਾ ਲਿਖਿਆ ਸੰਵਿਧਾਨ ਲਾਗੂ ਹੋਇਆ। ਪਰ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਸੰਵਿਧਾਨ ਹੈ ਅੱਜ ਤੱਕ ਉਹ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ, ਕਿਉਂ ਜਿਹੜੀਆਂ ਸਰਕਾਰਾਂ ਬਣੀਆਂ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਉਲਟ ਬਣੀਆਂ ਨੇ। ਸੋ ਮੈਂ ਇੱਥੇ ਹੀ ਕਹਿਣੀ ਚਾਹਾਂਗਾ ਪੰਜਾਬ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਇਹਨਾਂ ਦੇ ਪਿੱਛੇ ਕਿਸੇ ਦਾ ਹੱਥ ਹੈ, ਕਿਸੇ ਦਾ ਵੀ ਹੱਥ ਹੋ ਸਕਦਾ ਸੀ, ਅੱਜ ਨੋਮੀਨੇਟ ਨਹੀਂ ਕਰ ਸਕਦੇ, ਲੇਕਿਨ ਜੇ ਪੰਜਾਬ ਸਰਕਾਰ ਹੀ ਚੰਗੀ ਤਰ੍ਹਾਂ ਛਾਣਬੀਣ ਕਰ ਲੇ ਤਾਂ ਮੈਨੂੰ ਲੱਗਦਾ ਉਹ ਦੋਸ਼ੀ ਸਾਹਮਣੇ ਆ ਸਕਦਾ ਹੈ। ਸੋ ਮੈਂ ਇੱਥੇ ਇਹੀ ਬੇਨਤੀ ਕਰਨੀ ਚਾਹਾਂਗਾ ਸਾਡੇ ਸਮਾਜ ਨੂੰ ਕਿ ਅੱਜ ਅਸੀਂ ਸਮਰਾਲਾ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ, ਅਲੱਗ-ਅਲੱਗ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਨੇ ਇਕੱਠੇ ਹੋ ਕੇ ਅੱਜ ਜਿਹੜਾ ਇੱਥੇ ਵਿਰੋਧ ਪ੍ਰਦਰਸ਼ਨ ਕੀਤਾ ਸ਼ਹਿਰ ਦੇ ਅੰਦਰ, ਔਰ ਸਮਰਾਲਾ ਦੇ ਜਿਹੜੇ ਐਸਡੀਐਮ ਸਾਹਿਬ ਨੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਸੋ ਇਹ ਅੱਜ ਕੋਈ ਪਹਿਲੀ ਘਟਨਾ ਨਹੀਂ ਹੈ। ਭਾਰਤ ਦੇਸ਼ ਦੀ ਧਰਤੀ ਤੇ ਅੱਜ ਇੱਕ ਬਾਬਾ ਸਾਹਿਬ ਦਾ ਪਹਿਲੀ ਵਾਰੀ ਕੋਈ ਬੁੱਤ ਨਹੀਂ ਤੋੜਿਆ ਗਿਆ। ਇੱਦਾਂ ਦੀਆਂ ਬਹੁਤ ਘਟਨਾਵਾਂ ਹੋ ਗਈਆਂ। ਗੁਰੂ ਗ੍ਰੰਥ ਸਾਹਿਬ ਪੰਜਾਬ ਦੀ ਧਰਤੀ ਤੇ ਗਲੀਆਂ ਵਿੱਚ ਰੋਲੇ ਗਏ ਨੇ, ਅੱਗ ਲਾ ਕੇ ਫੂਕੇ ਗਏ ਨੇ, ਬਾਅਦ ਵਿੱਚ ਕਹਿ ਦਿੰਦਾ ਜੀ ਉਹ ਮੰਦਬੁੱਧੀ ਸੀ। ਸੋ ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਇਹਨੂੰ ਵੀ ਮੰਦਬੁੱਧੀ ਐਲਾਨ ਦੇਣਾ ਜਿਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਨੂੰ ਤੋੜਿਆ। ਸੋ ਇਹ ਕੋਈ ਅੱਜ ਨਵੀਂ ਘਟਨਾ ਨਹੀਂ, ਹਜ਼ਾਰਾਂ ਸਾਲ ਪਹਿਲਾਂ ਜਿਹੜੀ ਮਨੂ ਸਿਮਰਤੀ ਆ, ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਉੱਨੀ ਸੌ ਬੱਤੀ ਦੇ ਵਿੱਚ ਅੱਗ ਲਾ ਕੇ ਫੂਕ ਦਿੱਤੀ ਸੀ, ਉਹਦੇ ਵਿੱਚ ਲਿਖਿਆ ਗਿਆ, ਢੋਲ ਗਵਾਰ ਸੂਦਰ ਪਸ਼ੂ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਤੋਂ ਮਨੂ ਸਿਮਰਤੀ ਕੀ ਕਹਿੰਦੀ ਆ? ਜਿਹੜਾ ਢੋਲ ਆ ਉਹਨੂੰ ਜਿੰਨਾ ਵੀ ਕੁੱਟੋ, ਕਹਿੰਦੇ ਓਨੇ ਸੂਤ ਰਹਿੰਦਾ, ਵਧੀਆ ਰਹਿੰਦਾ, ਵਧੀਆ ਆਵਾਜ਼ ਕੱਢਦਾ।
ਗਵਾਰ ਗਵਾਰ ਕੌਣ ਹੋ ਗਏ? ਅਸੀਂ ਸਾਰੇ ਸੂਦਰ, ਪਸ਼ੂ, ਨਾਰੀ। ਜਾਨਵਰ ਪਸ਼ੂ ਆ, ਜਿੰਨਾ ਨੂੰ ਕੁੱਟੋ ਸਿੱਧਾ ਰਹਿੰਦਾ, ਨਾਰੀ ਨੂੰ ਜਿੰਨਾ ਕੁੱਟੋ, ਜਿੰਨਾ ਥਪੜਈਆ ਕਰੋ ਉਹਦਾ, ਕਹਿੰਦੇ ਉਹ ਸਿੱਧੀ ਰਹਿੰਦੀ ਹੈ, ਠੀਕ ਰਹਿੰਦੀ ਹੈ। ਤੋ ਇਸ ਕਰਕੇ ਜਿਹੜਾ ਸੂਦਰ ਹੈ, ਜਿਹੜਾ ਭਾਰਤ ਦੇਸ਼ ਦੀ ਧਰਤੀ ਤੇ ਮਨੂ ਸਿਮਰਤੀ ਦੇ ਵਿੱਚ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ 'ਚ ਵੰਡਿਆ, ਉਹ ਹੈ ਸੂਦਰ। ਇਹਨਾਂ ਨੂੰ ਕਹਿੰਦੇ ਜਿੰਨਾ ਕੁੱਟੋ ਲੁੱਟੋ ਓਨੇ ਚੰਗੇ ਰਹਿੰਦੇ ਨੇ। ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਸਾਡੇ ਸਮਾਜ ਦੇ ਵਿੱਚ ਪੈਦਾ ਹੋਏ, ਪਰ ਉਹਨਾਂ ਨੇ ਭਾਰਤ ਦੇਸ਼ ਦੇ ਜਿੰਨੇ ਵੀ ਧਰਮ ਨੇ, ਜਿੰਨੀਆਂ ਵੀ ਜਾਤੀਆਂ ਨੇ, ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ। ਉਹਨਾਂ ਨੇ ਕਿਹਾ ਸੀ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਓਨੀ ਉਹਨਾਂ ਦੀ ਹਿੱਸੇਦਾਰੀ। ਸੰਵਿਧਾਨ ਦੇ ਵਿੱਚ ਹਿੱਸੇਦਾਰੀ ਸਾਰਿਆਂ ਦੀ ਬਰਾਬਰ ਹੈ, ਲੇਕਿਨ ਬਹੁਤ ਲੋਕਾਂ ਨੂੰ ਬਾਬਾ ਸਾਹਿਬ ਤੋਂ, ਬਾਬਾ ਸਾਹਿਬ ਦੇ ਸੰਵਿਧਾਨ ਤੋਂ ਬੜੀ ਤਕਲੀਫ ਆ ਕਿ ਬਹੁਜਨ ਸਮਾਜ ਪਾਰਟੀ ਦਾ ਸਾਡੇ ਵੱਲੋਂ ਪਹਿਲਾਂ ਹੀ ਗਿਆ ਕਹਿ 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 ਦਿੱਤਾ ਗਿਆ ਕਿ ਬਾਬਾ ਸਾਹਿਬ ਕੇ ਸਨਮਾਨ ਮੇਂ ਬਹੁਜਨ ਸਮਾਜ ਪਾਰਟੀ ਮੈਦਾਨ ਮੇਂ, ਸੰਵਿਧਾਨ ਕੇ ਸਨਮਾਨ ਮੇਂ ਬਹੁਜਨ ਸਮਾਜ ਪਾਰਟੀ ਮੈਦਾਨ ਮੇਂ। ਅਸੀਂ ਤਾਂ ਪਹਿਲਾਂ ਤੋਂ ਹੀ ਲੜਦੇ ਆ ਰਹੇ ਹਾਂ ਔਰ ਲੜਦੇ ਰਹਿਣਾ। ਅਸੀਂ ਸਾਡੀ ਚੈਲੰਜ ਕਰਦੇ ਹਾਂ ਜਿਹੜੇ ਲੋਕ ਇੱਦਾਂ ਦੇ ਲੋਕ ਨੇ, ਗਲਤ ਅਨਸਰ ਨੇ ਜਿਹੜੇ, ਅਸੀਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਦੇ ਨਾਲ ਖੜੀ ਹੈ, ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਖੜੀ ਹੈ, ਕਿ ਸਾਨੂੰ ਸੰਵਿਧਾਨ ਦੇ ਵਿੱਚੋਂ ਹੀ ਜਿਹੜੇ ਹੱਕ ਮਿਲਿਆ। ਜਿਹੜਾ ਅੱਜ ਅਸੀਂ ਗੱਲ ਕਰਦੇ ਹਾਂ ਵੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਭਾਰਤ ਦੇਸ਼ ਦੀ ਧਰਤੀ ਤੇ ਵੋਟ ਨਹੀਂ ਸੀ ਪਿਆ ਕਰਦੀ, ਉੱਨੀ ਸੌ ਬਵੰਜਾ ਦੇ ਵਿੱਚ ਪਹਿਲੀ ਵਾਰੀ ਵੋਟ ਭਾਰਤ ਦੇਸ਼ ਦੀ ਧਰਤੀ ਤੇ ਪਈ ਆ, ਉਹ ਇਸ ਕਰਕੇ ਕਿ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਦੇ ਵਿੱਚ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਜੇ ਅੱਜ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਚੌਂਤੀ ਐਮ ਐਲ ਏ ਆ ਐਸ ਸੀ ਸਮਾਜ ਦੇ, ਸਤਾਈ ਪਰਸੈਂਟ ਬੀਸੀਆਂ ਦੀ ਆਬਾਦੀ ਆ। ਲੇਕਿਨ ਮੈਂ ਬੈਕਵਰਡ ਕਲਾਸ ਨੂੰ ਵੀ ਸਮਝਾਉਣ ਦੱਸਣਾ ਚਾਹਾਂਗਾ ਕਿ ਲੋਕੋ ਇਕੱਠੇ ਹੋ ਜਾਓ। ਇਹ ਲੋਕਾਂ ਨੇ ਤੁਹਾਨੂੰ ਬੈਕਵਰਡ ਕਲਾਸ ਨੂੰ ਆਪਣੇ ਜਨਰਲ ਦੇ ਵਿੱਚ ਰੱਖਿਆ ਗਿਆ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਬਣਦੇ ਅਧਿਕਾਰ ਨੇ, ਬਣਦੇ ਹੱਕ ਨੇ, ਲੈ ਕੇ ਨਹੀਂ ਦਿੱਤੇ। ਮੈਂ ਜੇ ਅਸੀਂ ਸੌ ਸੀਟਾਂ ਦੀ ਗੱਲ ਕਰ ਲਈਏ ਪੰਜਾਬ ਦੀ ਧਰਤੀ ਤੇ, ਇੱਕ ਸੌ ਸਤਾਰਾਂ ਸੀਟਾਂ, ਪਰ ਜੇ ਸੌ ਸੀਟਾਂ ਦੀ ਗੱਲ ਕਰ ਲਈਏ, ਅੱਜ ਸਤਾਈ ਬੀਸੀ ਐਮਐਲਏ ਹੋਣੇ ਚਾਹੀਦੇ ਆ। ਕਿਉਂ ਨਹੀਂ ਹੈ? ਕਿਉਂਕਿ ਸਾਡੇ ਜਿਹੜੇ ਹੱਕ ਨੇ, ਸਾਡੇ ਅਧਿਕਾਰ ਨੇ, ਇਹ ਸਰਕਾਰਾਂ ਖੋਹ ਕੇ ਬੈਠੀਆਂ ਨੇ। ਪਰ ਸਾਨੂੰ ਵੀ ਸਮਝਣ ਦੀ ਲੋੜ ਆ, ਸਾਡੇ ਸਮਾਜ ਨੂੰ, ਐਸਸੀ, ਬੀਸੀ, ਐਸਟੀ ਮਿਨੋਰਟੀ ਨੂੰ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਸਾਨੂੰ ਇਕੱਠੇ ਹੋ ਕੇ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਪੰਜਾਬ ਦੇ ਵਿੱਚ ਬਣੀਆਂ ਨੇ, ਮੇਰੀ ਇਹਨਾਂ ਨੂੰ ਬੇਨਤੀ ਆ, ਅਪੀਲ ਆ ਕਿ ਬਾਬਾ ਸਾਹਿਬ ਦੇ ਬੁੱਤ ਵੱਲ ਕੋਈ ਝਾਕ ਵੀ ਨਹੀਂ ਸਕਦਾ, ਕੋਈ ਦੇਖ ਵੀ ਨਹੀਂ ਸਕਦਾ, ਬੁਰੀ ਨਿਗਾਹ ਨਾਲ ਤੋੜਨਾ ਤਾਂ ਇੱਕ ਪਾਸੇ ਰਹਿ ਗਿਆ। ਪਰ ਜੇ ਅਸੀਂ ਇਕੱਠੇ ਹੋ ਜਾਈਏ, ਇਕੱਠੇ ਹੋ ਕੇ, ਕਿਉਂ ਮੈਂ ਬਹੁਜਨ ਸਮਾਜ ਪਾਰਟੀ ਤੋਂ ਆ, ਤਾਂ ਸਾਹਿਬ ਸ੍ਰੀ ਕਾਂਸੀ ਰਾਮ ਨੇ ਕਿਹਾ ਸੀ ਮੈਂ ਇੱਕ ਇੱਦਾਂ ਦੀ ਇੱਦਾਂ ਦਾ ਇੱਕ ਪਲੇਟਫਾਰਮ ਬਣਾ ਕੇ ਦੇਤਾ ਜਿਹਦੇ ਉੱਤੇ ਜਾ ਕੇ ਇੱਕ ਟ੍ਰੇਨ ਨੇ ਰੁਕਣਾ, ਜਿਹੜਾ ਸਵਾਰੀ ਉਹਦੇ ਵਿੱਚ ਸਵਾਰ ਹੋ ਗਈ ਦਿੱਲੀ ਪਹੁੰਚ ਜੂ, ਜਿਹੜਾ ਰਹਿ ਗਿਆ ਉੱਥੇ ਰਹਿ ਜੂਗਾ ਸਟੇਸ਼ਨ ਤੇ ਖੜਾ। ਤੇ ਸਾਨੂੰ ਅੱਜ ਦਿੱਲੀ ਪਹੁੰਚਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਸਾਹਿਬ ਸ੍ਰੀ ਕਾਂਸੀ ਰਾਮ ਦੀ ਬਣਾਈ ਹੋਈ ਟ੍ਰੇਨ ਹੈ ਬਹੁਜਨ ਸਮਾਜ ਪਾਰਟੀ, ਇਹਦੇ ਪਲੇਟਫਾਰਮ ਤੇ ਸਾਨੂੰ ਇਕੱਠੇ ਹੋਣਾ ਪੈਣਾ। ਜੇ ਅਸੀਂ ਇਕੱਠੇ ਹੁੰਦੇ ਆ ਤੇ ਕਿਸੇ ਦੀ ਹਿੰਮਤ ਨਹੀਂ ਕਿ ਬਾਬਾ ਸਾਹਿਬ ਦੇ ਸੰਵਿਧਾਨ ਵੱਲ ਦੇਖ ਜੇ ਜਾਂ ਕੋਈ ਬਾਬਾ ਸਾਹਿਬ ਦੇ ਸੰਵਿਧਾਨ ਦੇ।
ਪ੍ਰਤਿਮਾ ਨੂੰ ਕੋਈ ਹੱਥ ਲਾ ਜਾਵੇ। ਤੋ ਇਸ ਕਰਕੇ ਮੇਰੀ ਬੇਨਤੀ, ਅਪੀਲ ਹੈ ਬਹੁਜਨ ਸਮਾਜ ਪਾਰਟੀ ਵੱਲੋਂ, ਹਲਕਾ ਸਮਾਣਾ ਵੱਲੋਂ, ਸਾਰੀ ਜਿੰਨੀ ਸਾਡੀ ਸਮੁੱਚੀ ਟੀਮ ਖੜੀ ਹੈ, ਹਲਕਾ ਪ੍ਰਧਾਨ ਖੜੇ ਨੇ ਜਰਨੈਲ ਸਿੰਘ ਜੀ ਸਾਡੇ ਸੈਕਟਰੀ ਮਹਦੀਪੁਰ, ਜਿੰਨੇ ਵੀ ਸਾਡੇ ਸੈਕ- ਅ, ਗੁਰਮੇਲ ਸਿੰਘ ਜੀ ਨੌਲਰੀ ਤੋਂ ਖੜੇ ਨੇ, ਅਮਰੀਕ ਸਿੰਘ ਜੀ ਹੰਬੋਵਾਲ ਤੋਂ ਖੜੇ ਨੇ, ਜਸਵਿੰਦਰ ਸਿੰਘ ਜੀ, ਪਾਲ ਸਿੰਘ ਜੀ ਸ਼ਹਿਰੀ ਪ੍ਰਧਾਨ ਨੇ, ਤੋਂ ਜਿੰਨੇ ਵੀ ਸਾਥੀ ਸਾਡੇ ਨਾਲ ਖੜੇ ਨੇ ਅੱਜ ਸਾਰੇ ਇੱਥੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਐਜੀਟੇਸ਼ਨ ਦੇ ਵਿੱਚ ਆਏ ਨੇ। ਸੋ ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਅ- ਅਖੀਰ ਦੇ ਵਿੱਚ ਇਹੀ ਬੇਨਤੀ ਕਰਨੀ ਚਾਹਾਂਗਾ, ਇਹੀ ਅਪੀਲ ਕਰਨੀ ਚਾਹਾਂਗਾ ਦਲਿਤ ਸਮਾਜ ਨੂੰ, ਖਾਸ ਕਰਕੇ ਐਸਸੀ ਬੀਸੀ ਲੋਕਾਂ ਨੂੰ, ਕਿ ਆਪਾਂ ਇਕੱਠੇ ਹੋ ਜਾਈਏ। ਦੋ ਹਜ਼ਾਰ ਸਤਾਈ ਦੂਰ ਨਹੀਂ ਹੈ। ਜਿੱਦਣ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਇਕੱਠੇ ਹੋ ਕੇ ਸਰਕਾਰ ਬਣਾ ਲਓ ਬਹੁਜਨ ਸਮਾਜ ਪਾਰਟੀ ਦੀ, ਤੇ ਫਿਰ ਕਿਸੇ ਦੀ ਹਿੰਮਤ ਨਹੀਂ ਕਿ ਬਾਬਾ ਸਾਹਿਬ ਦੇ ਪੁੱਤ ਨਾਲ ਕੋਈ ਛੇੜਛਾੜ ਕਰ ਜਾਵੇ। ਤੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।